ਅਯੋਧਿਆ ਦੇ ਵਿੱਚ ਬਣੇ ਰਾਮ ਮੰਦਰ ਦਾ ਸਵਰੂਪ ਲੈ ਕੇ ਪਹੁੰਚੇ ਬਠਿੰਡਾ ਦੇ ਮਾਡਲ ਟਾਊਨ ਦੁਰਗਾ ਮੰਦਰ ਵਿਖੇ ਭਗਤ ਜਨ ਅਤੇ ਵੱਡੀ ਗਿਣਤੀ ਵਿੱਚ ਦਰਸ਼ਨ ਕਰਨ ਦੇ ਲਈ ਇੱਥੇ ਲੋਕਾਂ ਦੀ ਲੱਗੀ ਭੀੜ। ਦੱਸ ਦਈਏ ਕਿ ਜਿੱਥੇ 22 ਜਨਵਰੀ ਨੂੰ ਇੱਕ ਵੱਡਾ ਸਮਾਗਮ ਕੀਤਾ ਜਾ ਰਿਹਾ ਹੈ, ਜਿੱਥੇ ਅਯੋਧਿਆ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਹਨ ਅਤੇ ਉਸ ਨੂੰ ਲੈ ਕੇ ਜਿਹੜਾ ਉੱਥੇ ਮੰਦਰ ਬਣਾਇਆ ਗਿਆ, ਉਹਦਾ ਸਵਰੂਪ ਲੈ ਕੇ ਅੱਜ ਬਠਿੰਡਾ ਦੇ ਅੰਦਰ ਭਗਤ ਜਨ ਪਹੁੰਚੇ। ਅਤੇ ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਡਲ ਟਾਊਨ ਫੇਸ 1 ਦੀਆਂ ਤਸਵੀਰਾਂ। ਇਹ ਦੁਰਗਾ ਮੰਦਰ ਦੇ ਵਿੱਚ ਇਹ ਆਪਾਂ ਸਵਰੂਪ ਲਿਆਂਦਾ ਗਿਆ, ਜੋ ਮੰਗਲਵਾਰ ਨੂੰ ਸ਼ਾਮ ਨੂੰ 6 ਵਜੇ ਦੇ ਲਗਭਗ ਇੱਥੇ ਆਪਣਾ ਲਿਆਂਦਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਦਰਸ਼ਨ ਕਰਨ ਦੇ ਲਈ ਇੱਥੇ ਭੀੜ ਲੱਗੀ ਹੋਈ ਸੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਦੁਰਗਾ ਮੰਦਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਮਾਡਲ ਟਾਊਨ ਵਿਖੇ ਇਹ ਸਵਰੂਪ ਜੋ ਉੱਥੇ ਆਪਣਾ ਅਯੋਧਿਆ ਦੇ ਵਿੱਚ ਰਾਮ ਮੰਦਰ ਬਣ ਰਿਹਾ, ਉਸ ਦਾ ਸਵਰੂਪ ਲੈ ਕੇ ਇੱਥੇ ਆਪਣਾ ਭਗਤ ਪਹੁੰਚੇ ਆ ਤੇ ਇੱਥੇ ਲੋਕਾਂ ਦੀ ਇਸ ਨੂੰ ਲੈ ਕੇ ਕਾਫੀ ਵੱਡੀ ਭੀੜ ਲੱਗੀ ਹੋਈ ਦਿਖਾਈ ਦੇ ਰਹੀ ਹੈ। ਲੋਕ ਇਸ ਦੇ ਆਪਣਾ ਦਰਸ਼ਨ ਕਰਨ ਦੇ ਲਈ ਇੱਥੇ ਆਏ ਹੋਏ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਡਲ ਟਾਊਨ ਫੇਸ 1 ਦੁਰਗਾ ਮੰਦਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਲੋਕਾਂ ਦੀ ਭੀੜ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੱਗੀ ਹੋਈ ਹੈ। ਇੱਥੇ ਦਰਸ਼ਨ ਕਰਨ ਦੇ ਲਈ ਲੋਕ ਕਿਸ ਤਰ੍ਹਾਂ ਇੱਥੇ ਆਏ ਹੋਏ ਹਨ।
ਜੀ, ਮੈਂ ਵੀਨੂ ਗੋਇਲ ਬਠਿੰਡਾ ਤੋਂ, ਭਾਜਪਾ ਤੋਂ ਔਰ ਸਮਾਜ ਸੇਵਿਕਾ ਵੀ ਹਾਂ। ਔਰ ਸਾਰੇ ਤਰਫ ਹੀ ਭਾਰਤ ਦੇ ਵਿੱਚ ਕੀ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਇੱਕੋ ਹੀ ਨਾਮ ਗੂੰਜ ਰਿਹਾ ਹੈ, ਰਾਮ ਕਾ ਨਾਮ। ਉਹਦਾ ਕਾਰਨ ਇਹੀ ਕਿ 500 ਵਰਸ਼ ਦੀ ਲੰਬੀ ਸੰਘਰਸ਼ਵਾਦੀ ਜ਼ਿੰਦਗੀ ਤੋਂ ਅਸੀਂ ਇੱਕ ਛੁਟਕਾਰਾ ਪਾਇਆ। ਪੂਰਾ ਸੰਘਰਸ਼ ਚੱਲ ਰਿਹਾ ਸੀ ਅਯੋਧਿਆ ਦਾ ਰਾਮ ਮੰਦਿਰ, ਜੋ ਕਿ ਇਹ ਸੁਪਨਾ ਸੱਚ ਹੋਇਆ ਹੈ। ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਜਿਹੜੀ ਹੈ ਪੂਰੀ ਹੀ ਜਨਤਾ ਔਰ ਰਾਮ ਮੰਦਿਰ, ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਨਾਲ ਪੂਰੇ ਜਿਹੜਾ ਚਾਹੁੰਦੇ ਸੀ ਕਿ ਕਿਉਂਕਿ ਹਰੇਕ ਇਨਸਾਨ ਚਾਹੁੰਦਾ ਹੈ ਕਿ ਜਿੱਥੇ ਉਹਦਾ ਜਨਮ ਹੋਇਆ ਹੋਵੇ, ਘੱਟੋ ਘੱਟ ਉਹ ਉਹਦਾ ਘਰ ਆਪਣਾ ਹੋਵੇ। ਤਾਂ ਰਾਮ ਲੱਲਾ ਜੀ ਨੂੰ ਉਹਨਾਂ ਦਾ ਘਰ ਹੈ ਜਿਹੜਾ ਉਹ ਮਿਲ ਗਿਆ ਹੈ, ਉੱਥੇ ਵਿਰਾਜਮਾਨ ਹੋ ਰਿਹਾ ਹੈ। 22 ਜਨਵਰੀ ਨੂੰ ਵਿਸ਼ਾਲ ਰੂਪ ਦੇ ਵਿੱਚ ਇੱਕ ਅਸੀਂ ਨਵੇਂ ਰੂਪ 'ਚ ਦੀਵਾਲੀ ਮਨਾਵਾਂਗੇ। ਔਰ ਜਿਹੜੀ ਅਸੀਂ ਦੀਵਾਲੀ ਮਨਾ ਕੇ ਹਟੇ ਹਾਂ, ਜਿਹੜੀ ਹਰ ਸਾਲ ਹੀ ਮਨਾਉਂਦੇ ਸੀ, ਐਕਚੁਅਲ ਦੇ ਵਿੱਚ ਹੋਰ ਵੀ ਵੱਡੀ ਦੀਵਾਲੀ। ਮੈਂ ਕਹਿੰਦੀ ਹਾਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੀ ਹਾਂ ਕਿ 22 ਜਨਵਰੀ ਨੂੰ ਜ਼ਿਆਦਾ ਨਹੀਂ ਤਾਂ ਹਰ ਘਰ ਦੇ ਵਿੱਚ ਪੰਜ ਪੰਜ ਦੀਵੇ ਤੁਸੀਂ ਜ਼ਰੂਰ ਜਗਾਓ ਔਰ ਇਹਨੂੰ ਵੱਡੀ ਦੀਵਾਲੀ ਦਾ ਅਸੀਂ ਰੂਪ ਚ ਮਨਾਈਏ। 22 ਜਨਵਰੀ ਨੂੰ ਕੋਈ ਵੀ ਇਸ ਤਰ੍ਹਾਂ ਦਾ ਮੰਦਿਰ ਨਹੀਂ ਹੈਗਾ, ਕੋਈ ਵੀ ਇਸ ਤਰ੍ਹਾਂ ਦਾ ਮਹੱਲਾ ਨਹੀਂ ਹੈਗਾ ਜਿੱਥੇ ਕੀਰਤਨ ਨਹੀਂ ਹੋ ਰਿਹਾ ਔਰ ਸਾਰੇ ਲਾਈਵ ਪਲਾਜ਼ਮਾ ਤੇ ਵੀਡੀਓ ਰਾਹੀਂ ਦਰਸ਼ਨ ਕਰਨਗੇ ਔਰ ਬਹੁਤ ਮਾਤਰਾ ਦੇ ਵਿੱਚ ਲੋਕ ਅਯੋਧਿਆ ਵੀ ਪਹੁੰਚ ਰਹੇ ਆ। ਜੈ ਸ਼੍ਰੀ ਰਾਮ। ਇਹ ਫੇਸ 1 ਮਾਡਲ ਟਾਊਨ ਦਾ ਦੁਰਗਾ ਮੰਦਿਰ ਹੈ ਜੀ। ਅੱਜ ਇੱਥੇ ਸ਼੍ਰੀ ਰਾਮ ਜੀ ਦੇ ਉਹਨਾਂ ਦਾ ਬਚਪਨ ਵਾਲਾ ਸਵਰੂਪ ਹੈ ਜਿਹੜਾ, ਉਹਦੀ ਜਿਹੜੀ ਪ੍ਰਤਿਮਾ ਹੈ ਉੱਥੇ ਲਿਆਂਦੀ ਗਈ ਹੈ। ਸਾਰੇ ਜਿਹੜੇ ਸੰਸਥਾਵਾਂ ਲੈ ਕੇ ਆਈਆਂ, ਉਹਨਾਂ ਦਾ ਸਵਾਗਤ ਕੀਤਾ, ਅਭਿਨੰਦਨ ਕੀਤਾ ਹੈ। ਅੱਜ ਇੱਥੇ ਕੀਰਤਨ ਵੀ ਹੋਏਗਾ, ਭੰਡਾਰਾ ਵੀ ਲੱਗ ਰਿਹਾ ਔਰ ਸਭ ਨੂੰ ਬਹੁਤ ਬਹੁਤ ਵਧਾਈਆਂ।
ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਅੱਜ ਪ੍ਰਭੂ ਸ਼੍ਰੀ ਰਾਮ ਜੀ ਦਾ ਜਿਹੜਾ ਅਯੁੱਧਿਆ ਦੇ ਵਿੱਚ ਮੰਦਿਰ ਬਣ ਰਿਹਾ ਹੈ, ਉਹਦਾ ਸਰੂਪ ਇੱਕ ਲੈ ਕੇ ਇੱਥੇ ਆਏ ਨੇ ਭਗਤ ਜਨ। ਅਸੀਂ ਸਾਰੇ ਉਹਨਾਂ ਦਾ ਦਰਸ਼ਨ ਕਰ ਰਹੇ ਹਾਂ, ਉਹਨਾਂ ਦਾ ਦੀਦਾਰ ਕਰ ਰਹੇ ਹਾਂ ਔਰ ਅਸੀਂ ਪਬਲਿਕ ਨੂੰ ਇੱਕ ਅਰਦਾਸ ਵੀ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ ਕਿ ਹੁੰਮ ਹੁਮਾ ਕੇ 22 ਤਰੀਕ ਨੂੰ ਆਪਾਂ ਦੀਪਮਾਲਾ ਕਰੀਏ, ਕਿਉਂਕਿ ਸਾਡੇ ਰਾਮ ਜੀ ਹੈ, 5.5 ਸਾਲਾਂ ਬਾਅਦ ਰਾਮ ਲੱਲਾ ਜਿਹੜਾ ਆਪਾਂ ਅਯੁੱਧਿਆ ਦੇ ਵਿੱਚ ਬਿਰਾਜਮਾਨ ਹੋ ਰਿਹਾ ਹੈ। ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ। ਅਸੀਂ ਇਸ ਨੂੰ ਦੀਵਾਲੀ ਦੇ ਰੂਪ ਦੇ ਵਿੱਚ 22 ਤਰੀਕ ਨੂੰ ਜਿਹੜਾ ਮਨਾਵਾਂਗੇ। ਬਠਿੰਡੇ ਦੇ ਵਿੱਚ ਪ੍ਰਯਾਸ ਕੀਤਾ ਹੈ, ਜੋ ਸਾਡੀ ਕਮੇਟੀ ਬਣੀ ਹੋਈ ਹੈ, ਜੋ ਇਸ ਨੂੰ ਸਾਰਾ ਦੇਖ ਰੇਖ ਕਰਦੀ ਹੈ, ਉਹਨਾਂ ਦਾ ਪ੍ਰਯਾਸ ਹੈ ਵੀ ਸਭ ਦੇ ਜਿਹੜੇ ਦਰਸ਼ਨ ਹੈ ਉਹ ਇਸੇ ਤਰੀਕੇ ਨਾਲ ਮੰਦਰਾਂ ਦੇ ਵਿੱਚ ਲਿਜਾ ਕੇ ਜਿਹੜੀ ਹੈ ਜਨਤਾ ਦੇ ਦਰਸ਼ਨ ਕਰਾਏ ਜਾਣ, ਤਾਂ ਕਿ ਰਾਮਾ ਲੱਲਾ ਦਾ ਜਿਹੜਾ ਬੰਦਾ ਨਹੀਂ ਜਾ ਸਕਦਾ, ਉਹਨੂੰ ਕਮ ਸੇ ਕਮ ਉਹਦਾ ਸਰੂਪ ਜ਼ਰੂਰ ਨਜ਼ਰ ਆਵੇ।